ਕਿਸਾਨਾਂ ਦੇ ਚੰਡੀਗੜ੍ਹ 'ਚ ਇਕੱਠ ਦੇ ਐਲਾਨ ਤੋਂ ਪੰਜਾਬ ਸਰਕਾਰ ਡਰ ਗਈ ਹੈ। ਬੀਕੇਯੂ ਉਗਰਾਹਾਂ ਨੂੰ ਮੁੱਖ ਮੰਤਰੀ ਮਾਨ ਨੇ ਮੀਟਿੰਗ ਦਾ ਸੱਦਾ ਦਿੱਤਾ ਹੈ। ਉਗਰਾਹਾਂ ਜਥੇਬੰਦੀ ਦਾ ਬਿਆਨ ਹੈ ਕਿ ਗੱਲਬਾਤ ਨਹੀਂ ਕਰਾਂਗੇ। ਅੱਜ 12 ਵਜੇ ਇਕੱਠ ਕਰਨ ਦਾ ਐਲਾਨ ਕੀਤਾ ਗਿਆ ਹੈ। ਸਰਕਾਰ ਦੇ ਵੱਲੋਂ ਐਲਾਨੀ ਖੇਤੀ ਨੀਤੀ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਏਗਾ। ਅੱਜ ਦੇ ਮੋਰਚੇ ਤੋਂ ਬਾਅਦ ਭਲਕੇ ਵਿਧਾਨ ਸਭਾ ਵੱਲ ਕੂਚ ਕੀਤਾ ਜਾਏਗਾ। ਸੋ ਬੀਕੇਯੂ ਉਗਰਾਹਾਂ ਦੇ ਵੱਲੋਂ ਇਹ ਰਣਨੀਤੀ ਐਲਾਨੀ ਗਈ ਹੈ। ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਹੋਣਾ ਹੈ ਤੇ ਅੱਜ ਚੰਡੀਗੜ੍ਹ ਦੇ ਵਿੱਚ ਇਕੱਠ ਤੋਂ ਬਾਅਦ ਭਲਕੇ ਵਿਧਾਨ ਸਭਾ ਦੇ ਵੱਲ ਕੂਚ ਕੀਤਾ ਜਾਏਗਾ। ਸਰਕਾਰ ਦੇ ਵੱਲੋਂ ਜੋ ਨਵੀਂ ਖੇਤੀ ਨੀਤੀ ਐਲਾਨੀ ਗਈ ਹੈ, ਉਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਏਗਾ। ਇਸ ਦੇ ਨਾਲ ਹੀ ਕਿਸਾਨਾਂ ਦੀਆਂ ਹੋਰ ਕਈ ਮੰਗਾਂ ਨੇ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਇਆ ਜਾਏਗਾ। ਸੋ ਕਿਸਾਨਾਂ ਦੇ ਚੰਡੀਗੜ੍ਹ 'ਚ ਅੱਜ ਇਕੱਠ ਹੈ ਤੇ ਇਕੱਠ ਦੇ ਐਲਾਨ ਤੋਂ ਪੰਜਾਬ ਸਰਕਾਰ ਘਬਰਾਈ ਹੋਈ ਨਜ਼ਰ ਆ ਰਹੀ ਹੈ। ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਸਹਿਯੋਗੀ ਰਵਿੰਦਰ ਮੀਤ, ਸਾਡੇ ਨਾਲ ਜੁੜੇ ਨੇ। ਰਵਿੰਦਰ, ਸਭ ਤੋਂ ਪਹਿਲਾਂ ਸਵਾਲ ਇਹੀ ਕਿ ਅੱਜ ਕਿਸਾਨਾਂ ਦਾ ਕੀ ਕੁਝ ਪ੍ਰਦਰਸ਼ਨ ਨੂੰ ਲੈ ਕੇ ਰੋਡ ਮੈਪ ਹੈ?
ਬਿਲਕੁਲ, ਦੇਖੋ, ਚੰਡੀਗੜ੍ਹ ਸੈਕਟਰ 34 ਦੇ ਵਿੱਚ ਇਹ ਇਕੱਠ ਹੋਣ ਜਾ ਰਿਹਾ। 12 ਵਜੇ ਇਕੱਠ ਕਰਨ ਦੀ ਗੱਲਬਾਤ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ। ਹਾਲਾਂਕਿ ਦੋ ਕਿਸਾਨ ਜਥੇਬੰਦੀਆਂ ਜਿਹੜੇ ਦੋ ਮੋਰਚੇ ਹੈਗੇ ਆ, ਉਹ ਲਗਾਤਾਰ 34 ਸੈਕਟਰ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਕੀਤਾ ਜਾਏਗਾ। ਹਾਲਾਂਕਿ ਉਗਰਾਹਾਂ ਜਥੇਬੰਦੀ ਜਿਹੜੀ ਅੱਜ ਤੋਂ ਹੀ ਪ੍ਰੋਗਰਾਮ ਸ਼ੁਰੂ ਕਰ ਰਹੀ ਹੈ, ਉਹਨਾਂ ਦਾ ਜਿਹੜਾ ਇਕੱਠ ਹੈਗਾ ਉਹ 5 ਤਰੀਕ ਤੱਕ ਰਹੇਗਾ। 5 ਦਿਨਾਂ ਦਾ ਇਹ ਪ੍ਰਦਰਸ਼ਨ ਉਹਨਾਂ ਦਾ ਚੰਡੀਗੜ੍ਹ 34 ਸੈਕਟਰ ਦੇ ਵਿੱਚ ਰਹੇਗਾ। ਕੱਲ ਉਹ ਵਿਧਾਨ ਸਭਾ ਦਾ ਘਿਰਾਵ ਕਰਨਗੇ। ਹਾਲਾਂਕਿ ਉਸ ਤੋਂ ਪਹਿਲਾਂ ਮੁੱਖ ਮੰਤਰੀ ਵੱਲੋਂ ਮੀਟਿੰਗ ਦਾ ਸੱਦਾ ਵੀ ਦਿੱਤਾ ਗਿਆ, ਲੇਕਿਨ ਸਪਸ਼ਟ ਕਰ ਦਿੱਤਾ ਗਿਆ ਉਗਰਾਹਾਂ ਜਥੇਬੰਦੀ ਵੱਲੋਂ ਕਿ ਅਸੀਂ ਮੀਟਿੰਗ ਨਹੀਂ ਕਰਾਂਗੇ। ਜੋ ਖੇਤੀ ਨੀਤੀ ਹੈਗੀ ਆ, 2023 ਤੋਂ ਲੈ ਕੇ 1 ਸਾਲ ਕਰੀਬ ਹੋ ਗਿਆ, ਸਾਰੀਆਂ ਫਾਰਮੈਲਿਟੀਜ਼ ਹੋ ਗਈਆਂ, ਲੇਕਿਨ ਹਾਲੇ ਤੱਕ ਉਸ ਨੂੰ ਲਾਗੂ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਕਿਸਾਨਾਂ ਦੇ ਲਈ ਖੇਤੀ ਨੀਤੀ ਕਿਉਂ ਨਹੀਂ ਇੰਪਲੀਮੈਂਟ ਕੀਤੀ ਜਾ ਰਹੀ। ਇਸ ਤੋਂ ਇਲਾਵਾ ਜੋ ਕਰਜ਼ ਮਾਫੀ ਨੂੰ ਲੈ ਕੇ ਲਗਾਤਾਰ ਗੱਲਬਾਤ ਕੀਤੀ ਵੀ ਗਈ ਸੀ, ਪਿਛਲੇ ਸਮਿਆਂ ਦੇ ਵਿੱਚ ਕਰਜ਼ ਮਾਫੀ ਕਰਨ ਦੀ ਗੱਲਬਾਤ ਕਹੀ ਗਈ ਸੀ, ਲੇਕਿਨ ਕਰਜ਼ ਮਾਫੀ ਨਹੀਂ ਕੀਤੀ ਗਈ, ਤਾਂ ਉਸ ਕਰਕੇ ਵੀ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਲਾਂਕਿ 8 ਮੰਗਾਂ ਹੈਗੀਆਂ ਨੇ ਜਥੇਬੰਦੀਆਂ ਦੀ, ਜਿਹੜੀ ਕਿ ਮੰਗਾਂ ਨੂੰ ਲੈ ਕੇ 5 ਦਿਨਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਕੱਲ ਜਿਹੜੇ ਐਸਕੇਐਮ ਹੈ ਉਹਦੇ ਵੱਲੋਂ ਪ੍ਰਦਰਸ਼ਨ ਵੱਡੇ ਪੱਧਰ ਦੇ ਉੱਤੇ 34 ਸੈਕਟਰ ਸੇਮ ਗਰਾਊਂਡ ਦੇ ਵਿੱਚ ਹੀ ਕੀਤਾ ਜਾਏਗਾ, ਯਾਨੀ ਕਿ ਗਰਾਊਂਡ ਇੱਕ ਹੋਏਗਾ, ਮੋਰਚੇ ਦੋ ਲੱਗਣਗੇ ਤੇ ਦੋਨਾਂ ਦੀਆਂ ਸਟੇਜਾਂ ਵੱਖ-ਵੱਖ ਹੋਣਗੀਆਂ।
ਰਵਿੰਦਰ, ਮੈਂ ਤੁਹਾਨੂੰ ਰੋਕਦੀ ਹਾਂ, ਤੁਸੀਂ ਬਣੇ ਰਹੋ ਸਾਡੇ ਨਾਲ। ਕਿਸਾਨ ਲੀਡਰ ਜਗਤਾਰ ਸਿੰਘ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਗਤਾਰ ਸਿੰਘ ਜੀ, ਅੱਜ ਤੁਹਾਡਾ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਹੈ, ਤਾਂ ਉਸ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ, ਕਿ ਮੀਟਿੰਗ ਕੀਤੀ ਜਾਏਗੀ ਸਰਕਾਰ ਦੇ ਨਾਲ?
ਦੇਖੋ, ਜੋ ਸਰਕਾਰ ਨੇ ਸਾਨੂੰ ਮੀਟਿੰਗ ਦਾ ਸੱਦਾ ਦਿੱਤਾ ਸੀਗਾ, ਸਾਡਾ ਪ੍ਰੋਗਰਾਮ ਫੇਲ ਕਰਨ ਦੇ ਵਾਸਤੇ ਵੀ ਇਹ ਪ੍ਰੋਗਰਾਮ ਨਾ ਕਰਨ, ਇਸ ਕਰਕੇ ਮੀਟਿੰਗ ਦਾ ਸਾਨੂੰ ਸੱਦਾ ਦਿੱਤਾ ਸੀਗਾ। ਅਸੀਂ ਇਹ ਸਰਕਾਰ ਦੀ ਗੱਲ ਨਹੀਂ ਮੰਨੀ। ਅਸੀਂ ਕਿਹਾ ਵੀ ਅਸੀਂ ਸਾਡਾ ਜਮਹੂਰੀ ਹੱਕ ਬਣਦਾ ਚੰਡੀਗੜ੍ਹ ਦੇ ਵਿੱਚ ਜਾਣਾ, ਚੰਡੀਗੜ੍ਹ ਦੇ ਵਿੱਚ ਸਾਨੂੰ ਥਾਂ ਦਿਓ। ਇਸ ਕਰਕੇ ਸਾਨੂੰ ਥਾਂ ਦਾ ਕੱਲ੍ਹ ਅਲਾਟਮੈਂਟ ਕੀਤੀ ਹੈਗੀ ਆ 34 ਦੇ ਰਾਮਲੀਲਾ ਗਰਾਊਂਡ ਦੇ ਵਿੱਚ। ਸਰਕਾਰ ਜਿਹੜੀ ਮੀਟਿੰਗ ਕਰਕੇ ਸਾਡੇ ਨਾਲ ਮੀਟਿੰਗ ਦੇ ਕੇ ਭੱਜੀ ਆ, ਪਹਿਲਾਂ ਵੀ ਮੀਟਿੰਗ ਦੇ ਕੇ ਭੱਜੀ ਆ। ਜਾਣੀ ਖੇਤੀ ਨੀਤੀ ਮੋਰਚਾ ਜਿਹੜਾ ਵਾਤਾਵਰਨ ਪੱਖ ਦੀ ਖੇਤੀ ਨੀਤੀ ਹੋਵੇ, ਲੋਕ ਪੱਖ ਦੀ ਖੇਤੀ ਨੀਤੀ ਹੋਵੇ, ਇਹਦਾ ਖਾੜਾ ਦਿੱਤੇ ਨੂੰ ਸਾਨੂੰ 1.5 ਸਾਲ ਹੋ ਗਿਆ ਸਰਕਾਰ ਨੂੰ।
ਜੀ।
ਅਜੇ ਤੱਕ ਸਰਕਾਰ ਨੇ ਇਹਦੇ ਤੇ ਕੁਛ ਨਹੀਂ ਕੀਤਾ। ਚਾਰ ਫਸਲਾਂ ਤੇ ਕਹਿੰਦੇ ਸੀਗੇ, ਫਿਰ ਕਹਿੰਦੇ ਸੀਗੇ ਵੀ ਮੂੰਗੀ ਤੇ ਦੇਵਾਂਗੇ। ਜਾਣੀ ਮੂੰਗੀ ਤੋਂ ਸੁੰਗੜ ਕੇ ਮੂੰਗੀ ਵਾਲਾ ਵੀ ਉਹਨਾਂ ਨੇ ਜਿਹੜਾ ਉਹਦਾ ਵੀ ਕੁਛ ਨਹੀਂ, ਉਹ ਵੀ 0% ਤੇ ਰਿਹਾ ਹੈਗਾ। ਇਸ ਕਰਕੇ ਅਸੀਂ ਜਿਹੜਾ ਅੱਜ ਸਾਡਾ ਵੱਡੀ ਪੱਧਰ ਤੇ ਸਾਡੇ ਕਿਸਾਨ ਨੇ ਟਰੈਕਟਰ ਟਰਾਲੀਆਂ ਦੇ ਵਿੱਚ ਲੰਗਰ ਪਾਣੀ ਨਾਲ ਲੈ ਕੇ, ਆਪਦਾ ਸਾਰਾ ਸਮਾਨ ਨਾਲ ਲੈ ਕੇ ਅਸੀਂ ਵੱਡੀ ਪੱਧਰ ਦੇ ਉੱਤੇ ਜਿਹੜਾ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਜਾਵਾਂਗੇ ਤੇ ਕੱਲ੍ਹ ਨੂੰ ਅਸੀਂ ਬਹੁਤ ਵੱਡੀ ਪੱਧਰ ਤੇ ਸਾਡੀਆਂ ਔਰਤਾਂ ਵੀ ਆਉਣਗੀਆਂ। ਇਸ ਕਰਕੇ ਅਸੀਂ ਇਹ 5 ਦਿਨ ਦਾ ਮੋਰਚਾ ਹੈਗਾ, ਅਸੀਂ 4 ਤਰੀਕ ਨੂੰ ਐਲਾਨ ਕਰਾਂਗੇ, ਕਿਉਂਕਿ ਇਹ ਸੰਸਦ 4 ਤੱਕ ਚੱਲਣਾ ਹੈਗਾ ਇਹਨਾਂ ਦਾ।
ਹੂੰ
4 ਤਰੀਕ ਨੂੰ ਅਸੀਂ ਦੇਖਾਂਗੇ ਵੀ ਸਰਕਾਰ ਕਿਸਾਨਾਂ ਵਾਸਤੇ ਕੀ ਕਰਦੀ ਆ, ਲੋਕਾਂ ਵਾਸਤੇ ਕੀ ਕਰਦੀ ਹੈਗੀ ਆ।
ਹੂੰ
4 ਤਰੀਕ ਨੂੰ ਮੀਟਿੰਗ ਕਰਕੇ ਅਸੀਂ 5 ਤਰੀਕ ਨੂੰ ਅਗਲੇ ਐਕਸ਼ਨ ਦਾ, ਜਾਣੀ ਇਹ ਖੇਤੀ ਮੋਰਚਾ ਸ਼ੁਰੂ ਕਰ ਲਿਆ ਸੀ। ਆਉਣ ਵਾਲੇ ਦਿਨਾਂ 'ਚ ਇਹ ਮੋਰਚਾ ਜਿਹੜਾ ਭਖੂਗਾ ਤੇ ਆਉਣ ਵਾਲੇ ਦਿਨਾਂ 'ਚ ਪੜਾਅ ਬਾਈ ਪੜਾਅ, ਜਾਣੀ 4-5 ਤਰੀਕ ਨੂੰ ਅਸੀਂ ਅਗਲਾ ਐਲਾਨ ਕਰਾਂਗੇ ਵੀ ਅਗਲਾ ਐਲਾਨ ਅਸੀਂ ਕੀ ਕਰੀਏ।
ਜਗਤਾਰ ਸਿੰਘ ਜੀ, ਇੱਕ ਵਾਰ ਮੰਗਾਂ ਦੱਸੋਗੇ? ਇਕੱਲੀ ਖੇਤੀ ਨੀਤੀ ਦੀ ਮੰਗ ਹੈ, ਉਸ ਨੂੰ ਐਲਾਨੇ ਜਾਣ ਦੀ, ਉਸ ਨੂੰ ਲਾਗੂ ਕਰਨ ਦੀ ਮੰਗ ਹੈ ਕਿ ਕਈ ਹੋਰ ਮੰਗਾਂ ਵੀ ਨੇ?
ਦੇਖੋ, ਅਸੀਂ ਕਹਿੰਦੇ ਹੈਗੇ ਆ ਜੇ ਕਿਸਾਨਾਂ ਸਿਰ ਕਰਜ਼ੇ ਚੜ੍ਹਦੇ ਜਿਹੜੇ, ਕਰਜ਼ੇ ਦਾ ਪੂਰਨ ਹੱਲ ਕਰੇ ਸਰਕਾਰ, ਖੁਦਕੁਸ਼ੀ ਪੀੜਤ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ੇ ਦਾ ਹੱਲ ਕਰੇ ਸਰਕਾਰ, MSP ਦੀ ਗਾਰੰਟੀ ਜਿਹੜੀ ਸਰਕਾਰ ਇਹ ਕਰ ਸਕਦੀ ਆ, MSP ਦੀ ਗਾਰੰਟੀ ਕਰੇ ਸਰਕਾਰ।
ਹੂੰ
ਨਸ਼ੇ ਦਾ ਹੈਗਾ, ਇਹਨਾਂ ਨੇ ਕਿਹਾ ਸੀਗਾ ਵੀ ਖਤਮ ਕਰ ਦਿਆਂਗੇ ਨਸ਼ਾ, ਵੱਡੀ ਪੱਧਰ ਤੇ ਨਸ਼ਾ ਵਧਿਆ ਹੋਇਆ ਹੈਗਾ। ਇਹ ਸਾਡਾ PDS ਦੀ ਗੱਲ ਹੈਗੀ ਆ ਨਾਲ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਾਣੀ ਸਰਕਾਰ ਨਾਲ ਪਹਿਲਾਂ ਵੀ ਬੈਠੇ ਹੈਗੇ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਕਰਜ਼ੇ ਦਾ ਹੱਲ ਕਰੇ ਤੇ ਖੁਦਕੁਸ਼ੀਆਂ ਪੀੜਤ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਕਮੇਟੀਆਂ ਬਣਾ ਕੇ ਇਹਨਾਂ ਨੇ ਜਾਣੀ ਉਹਨਾਂ ਦਾ ਕਹਿਤਾ ਵੀ ਤੇਰੇ ਮੁੰਡੇ ਦੇ ਨਾਂ, ਬਾਪ ਦੇ ਨਾਂ ਕਰਜ਼ਾ ਹੈਗਾ। ਜੇ ਪਰਿਵਾਰ ਦੇ ਵਿੱਚ ਬੱਚੇ ਨੇ ਖੁਦਕੁਸ਼ੀ ਕੀਤੀ ਹੈਗੀ ਆ ਤਾਂ ਉਹਦਾ ਟੈਨਸ਼ਨ ਤਾਂ ਉਹਦੇ ਬਾਪ ਦੀ ਹੋਊਗੀ ਨਾ ਕਰਜ਼ੇ ਦੀ।
ਹੂੰ
ਇਸ ਕਰਕੇ ਜੇ ਲੇਡੀ ਨੇ ਕਿਸੇ ਨੇ ਖੁਦਕੁਸ਼ੀ ਕੀਤੀ ਹੈਗੀ ਆ, ਉਹਨਾਂ ਨੂੰ ਜਾਣੀ ਇਹਨਾਂ ਦੀ ਕਮੇਟੀ ਬਣਾਈ ਹੋਈ ਹੈਗੀ ਆ, ਉਹਨਾਂ ਨੂੰ ਕੱਢੀ ਜਾਂਦੇ ਨੇ, ਉਹਨਾਂ ਨੂੰ ਖਾਰਜ ਕਰੀ ਜਾਂਦੇ। ਇਸ ਕਿਹਾ ਵੀ ਉਹ ਬੇਲੋੜੀਆਂ ਸ਼ਰਤਾਂ ਖਤਮ ਕਰੋ। ਇਸ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮਤਲਬ ਮੋਰਚਾ ਲਾ ਰਹੇ ਹੈਗੇ ਆ। ਇਹਦੇ ਤੇ ਸਰਕਾਰ ਕੀ ਬਣਾਉਂਦੀ ਆ, ਵਾਤਾਵਰਨ ਦਾ ਕੀ ਕਰਦੀ ਆ ਸਰਕਾਰ, ਪਾਣੀਆਂ ਨਹਿਰੀ ਪਾਣੀਆਂ ਦਾ ਜਾਣੀ ਡਰਾਮਾ ਕਰ ਰਹੀ ਆ ਸਰਕਾਰ, ਉਹਦਾ ਸਹੀ ਪ੍ਰਬੰਧ ਕਰੇ ਸਰਕਾਰ। ਇਸ ਕਰਕੇ ਪਾਣੀ ਪ੍ਰਦੂਸ਼ਣ ਹੋ ਗਿਆ ਹੈਗਾ, ਪ੍ਰਦੂਸ਼ਿਤ ਹੋ ਗਿਆ ਬਹੁਤ ਵੱਡੀ ਪੱਧਰ ਤੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਾਣੀ ਜਿਹੜਾ ਮੋਰਚਾ ਜਿਹੜਾ ਲਾ ਰਹੇ ਹਾਂ, ਪੂਰੀ ਜ਼ੋਰ ਨਾਲ, ਪੂਰੀ ਤਿਆਰੀ ਹੈਗੀ ਆ ਸਾਡੀ ਤੇ ਪੂਰੀ ਤਿਆਰੀ ਦੇ ਨਾਲ ਅਸੀਂ ਚੰਡੀਗੜ੍ਹ ਦੇ ਵਿੱਚ ਆ ਰਹੇ।
ਜੀ। ਜਗਤਾਰ ਸਿੰਘ ਜੀ, ਕਈ ਮੰਗਾਂ ਨੇ ਜਿਹੜੀਆਂ ਕੇਂਦਰ ਸਰਕਾਰ ਵੱਲ ਵੀ ਪੈਂਡਿੰਗ ਨੇ, ਤੇ ਜਿਹੜਾ ਅੱਜ ਇਕੱਠ ਹੋਣ ਜਾ ਰਿਹਾ ਹੈ, 4 ਤਰੀਕ ਤੱਕ ਜਿਹੜਾ ਇਕੱਠ ਰਹਿਣਾ ਹੈ, ਇਹ ਸਿਰਫ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਹੈ ਕਿ ਕੇਂਦਰ ਸਰਕਾਰ ਦੇ ਖਿਲਾਫ ਵੀ ਮੋਰਚਾ ਹੈ?
ਨਹੀਂ, ਫਿਲਹਾਲ ਇਹ ਪੰਜਾਬ ਸਰਕਾਰ ਦੇ ਖਿਲਾਫ, ਕਿਉਂਕਿ ਪੰਜਾਬ ਸਰਕਾਰ ਦਾ ਸੈਸ਼ਨ ਸੱਦ ਰਹੀ ਹੈਗੀ ਹੈ, ਇਸ ਕਰਕੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੇ, ਪੰਜਾਬ ਸਰਕਾਰ ਦੇ ਤੇ ਮੰਗਾਂ ਤੇ ਜਾਵਾਂਗੇ। ਜਦੋਂ ਚੰਡੀਗੜ੍ਹ ਦਿੱਲੀ ਦਾ ਦੇਵਾਂਗੇ ਉਦੋਂ ਬਕਾਇਦਾ ਐਲਾਨ ਕਰਕੇ ਦੇਵਾਂਗੇ। ਫਿਲਹਾਲ ਇਹ ਪੰਜਾਬ ਵਾਲੀਆਂ ਮੰਗਾਂ ਦੇ ਉੱਤੇ ਅਸੀਂ ਪ੍ਰੋਗਰਾਮ ਜਿਹੜਾ ਕਰਨ ਜਾ ਰਹੇ।
ਤੇ ਜੇ ਲੋੜ ਪਈ ਤਾਂ 4 ਤਰੀਕ ਤੋਂ ਬਾਅਦ ਕੋਈ ਹੋਰ ਕਰੜਾ ਸਟੈਪ, ਸਖਤ ਕਦਮ ਚੁੱਕਿਆ ਜਾਏਗਾ ਮੋਰਚੇ ਨੂੰ ਲੈ ਕੇ?
ਦੇਖੋ, ਇਹ ਅਸੀਂ ਸਰਕਾਰ ਦਾ ਰਵੱਈਆ ਵੀ ਦੇਖਾਂਗੇ ਤੇ ਲੋਕਾਂ ਦਾ ਰੋਹ ਵੀ ਦੇਖਾਂਗੇ। ਇਸ ਕਰਕੇ ਇਹ ਪ੍ਰੋਗਰਾਮ ਆ ਜਿਹੜਾ 4 ਤਰੀਕ ਨੂੰ ਮੀਟਿੰਗ ਕਰਕੇ 5 ਤਰੀਕ ਦਾ ਐਲਾਨ ਕਰਾਂਗੇ। ਪ੍ਰੋਗਰਾਮ ਇਹ ਵੱਧ ਵੀ ਸਕਦਾ ਹੈਗਾ ਜਾਂ ਕਿਸੇ ਪੜਾਅ 'ਚ ਇਹ ਮੋਰਚਾ ਹੋਰ ਜਾ ਸਕਦਾ। ਨਹੀਂ, ਇਹ ਜਾਣੀ ਇਹ ਮੋਰਚਾ ਲਗਾਤਾਰ ਖੇਤੀ ਨੀਤੀ ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਹੁੰਦਾ ਇਹ ਮੋਰਚਾ ਚੱਲੂਗਾ, ਪੜਾਅ ਬਾਈ ਪੜਾਅ ਵੀ ਚੱਲ ਸਕਦਾ ਤੇ 5 ਤਰੀਕ ਤੋਂ ਬਾਅਦ ਇਹ ਮੋਰਚਾ ਵੱਧ ਵੀ ਸਕਦਾ।
ਤੇ ਜਗਤਾਰ ਸਿੰਘ ਜੀ, ਕਿਤੇ ਨਾ ਕਿਤੇ ਨਾਰਾਜ਼ਗੀ ਹੈ ਕਿਸਾਨਾਂ ਦੇ ਵਿੱਚ ਕਿ ਸਰਕਾਰ ਦੇ ਵੱਲੋਂ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਵਾਅਦਾ ਖਿਲਾਫੀ ਕੀਤੀ ਜਾ ਰਹੀ ਹੈ, ਦਾਅਵੇ ਵਾਅਦੇ ਹੋ ਰਹੇ ਨੇ ਪਰ ਮੁਕੰਮਲ ਇੱਕ ਵੀ ਨਹੀਂ ਹੋ ਰਿਹਾ।
4 ਤਰੀਕ।
ਇਹੀ ਕਾਰਨ ਹੈ ਕਿ ਅੱਜ ਦੀ ਮੀਟਿੰਗ ਨੂੰ ਤੁਸੀਂ ਪ੍ਰਵਾਨ ਨਹੀਂ ਕੀਤਾ ਕਿਸਾਨ ਜਥੇਬੰਦੀ ਨੇ।
ਬਿਲਕੁਲ ਬਿਲਕੁਲ, ਸਰਕਾਰ ਬਹਾਨੇਬਾਜ਼ੀ ਕਰਦੀ ਹੈਗੀ ਆ, ਮੀਟਿੰਗਾਂ ਦੇ ਕੇ ਭੱਜਦੀ ਹੈਗੀ ਆ, ਇਹਦੇ ਤੇ ਠੋਸ ਕੁਛ ਨਹੀਂ ਬਣਾਇਆ ਹੈਗਾ ਸਰਕਾਰ ਨੇ। ਇਸ ਕਰਕੇ ਆ ਭਾਰਤਮਾਲਾ ਪ੍ਰੋਜੈਕਟ ਕੱਢੀ ਜਾ ਰਹੀ ਆ, ਜਾਣੀ ਲੋਕਾਂ ਤੋਂ ਧੱਕੇ ਨਾਲ ਉਹਨਾਂ ਦੇ ਪੈਸੇ ਨਹੀਂ ਦਿੱਤੇ ਕਿਸਾਨਾਂ ਨੇ, ਧੱਕੇ ਨਾਲ ਜਾਣੀ ਭਾਰਤਮਾਲਾ ਦੇ ਥਰੂ ਜਿਹੜੀਆਂ ਜ਼ਮੀਨਾਂ ਅਕਵਾਇਰ ਕਰ ਰਹੇ ਹੈਗੇ ਨੇ। ਖੇਤੀ ਨੀਤੀ ਬਣਾਉਣ ਵਾਸਤੇ ਅਮਰੀਕਾ ਦੀ ਕੰਪਨੀ ਨੂੰ 6 ਕਰੋੜ ਰੁਪਈਆ ਤਾਂ ਦੇ ਦਿੱਤਾ ਹੈਗਾ। ਇਸ ਕਰਕੇ ਇੱਥੇ ਲੋਕਾਂ ਦੇ ਪੱਖ ਦੀ ਖੇਤੀ ਨੀਤੀ ਬਣਾਉਣ ਵਾਸਤੇ ਇੱਥੇ ਜਾਣੀ ਉਹਦੇ ਤੇ ਕੋਈ ਠੋਸ ਗੱਲ ਨਹੀਂ, ਅਜੇ ਤੱਕ ਇਹ ਨਹੀਂ ਕਿਹਾ ਹੈਗਾ ਵੀ ਅਸੀਂ ਆਹ ਨੀਤੀ ਬਣਾਈ ਹੈਗੀ ਆ। ਲੋਕਾਂ ਦੇ ਸਾਹਮਣੇ ਦੱਸਣ ਤਾਂ ਸਹੀ, ਉਹਨੂੰ ਲਾਗੂ ਕਰਨ ਵਾਲੀ ਤਾਂ ਅੱਡ ਗੱਲ ਹੈਗੀ ਆ। ਲੋਕਾਂ ਨੂੰ ਐਂ ਦੱਸਣ ਵੀ ਭਾਈ ਅਸੀਂ ਤਾਂ ਆਹ ਇੰਨਾ ਇੰਨਾ ਕੁ ਕੀਤਾ ਹੈਗਾ, ਉਹਦਾ ਕੁਛ ਨਹੀਂ ਕੀਤਾ ਹੈਗਾ। ਇਸ ਕਰਕੇ ਨਾਰਾਜ਼ਗੀ ਹੈਗੀ ਆ।
ਜੀ, ਤੇ ਜੋ ਅੱਜ ਇਹ ਮੋਰਚਾ ਤੇ ਇਕੱਠ ਹੋਣ ਜਾ ਰਿਹਾ ਹੈ, ਇਹ ਸਿਰਫ ਬੀਕੇਯੂ ਉਗਰਾਹਾਂ ਦਾ ਹੈ ਕਿ ਹੋਰ ਕਈ ਤਮਾਮ ਕਿਸਾਨ ਜਥੇਬੰਦੀਆਂ ਇਸ 'ਚ ਸ਼ਾਮਲ ਨੇ?
ਹਾਂਜੀ ਹਾਂਜੀ। ਦੇਖੋ, ਇਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਬੀਕੇਯੂ ਉਗਰਾਹਾਂ ਵੱਲੋਂ ਕਾਲ ਦਿੱਤੀ ਹੈਗੀ ਆ। ਇਹਦੇ 'ਚ ਹੋਰ ਤਬਕਾਤੀ ਜਥੇਬੰਦੀਆਂ ਨੇ, ਆਪਦੇ ਆਪਦੇ ਤਬਕੇ ਨਾਲ ਸੰਬੰਧ ਜਥੇਬੰਦੀਆਂ ਨੇ, ਉਹ ਵੀ ਉੱਥੇ ਉਹਨਾਂ ਨੂੰ ਕਿਹਾ ਹੈਗਾ, ਕਿਉਂਕਿ ਅਸੀਂ ਭਗਤ ਸਿੰਘ ਦਾ ਪ੍ਰੋਗਰਾਮ ਇਕੱਠਿਆਂ ਨੇ ਮਨਾਇਆ ਹੈਗਾ, ਘੱਟੋ ਘੱਟ 20-25 ਜਥੇਬੰਦੀਆਂ ਨੇ। ਉਹ ਜਥੇਬੰਦੀਆਂ ਆਪਦੇ ਪੱਧਰ ਤੇ ਪੰਜਾਬ 'ਚ ਵੀ ਕਰਨਗੀਆਂ, ਉੱਥੇ ਵੀ ਜਿਹੜਾ ਉਹਨਾਂ ਨੂੰ ਸੱਦਾ ਦਿੱਤਾ ਵੀ ਉੱਥੇ।
ਠੀਕ ਹੈ ਜਗਤਾਰ ਸਿੰਘ ਜੀ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਸੋ ਕਿਸਾਨ ਲੀਡਰ ਜਗਤਾਰ ਸਿੰਘ ਸਾਡੇ ਨਾਲ ਜੁੜੇ ਸਨ ਤੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੋ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ ਉਸ ਨੂੰ ਪ੍ਰਵਾਨ ਨਹੀਂ ਕਰਾਂਗੇ ਤੇ ਅਸੀਂ ਕਿਸੇ ਤਰ੍ਹਾਂ ਦੀ ਗੱਲਬਾਤ ਸਰਕਾਰ ਦੇ ਨਾਲ ਨਹੀਂ ਕਰਾਂਗੇ। ਰਵਿੰਦਰ ਮਿੱਤ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ। ਰਵਿੰਦਰ, ਕਿਸਾਨਾਂ ਦਾ ਮਸਲਾ ਮੁੱਢ ਤੋਂ ਚੱਲਿਆ ਆ ਰਿਹਾ ਹੈ, ਭਾਵੇਂ ਚੋਣਾਂ ਹੋਣ ਭਾਵੇਂ ਪੰਚਾਇਤੀ ਚੋਣਾਂ ਹੋਣ, ਕਿਸਾਨਾਂ ਦਾ ਮਸਲਾ ਹਮੇਸ਼ਾ ਇੱਕ ਅਹਿਮ ਮੁੱਦਾ ਰਿਹਾ ਹੈ। ਪਰ ਸਵਾਲ ਇਹੀ ਕਿ ਕਿਸਾਨ ਮੋਰਚਾ ਲਗਾ ਰਹੇ ਨੇ ਪਰ ਵੱਖ-ਵੱਖ ਥਾਵਾਂ ਤੇ ਮੋਰਚੇ ਲੱਗੇ ਹੋਏ ਨੇ, ਇਸ ਨੂੰ ਕਿਵੇਂ ਸਮਝਿਆ ਜਾਏ?
ਬਿਲਕੁਲ, ਦੇਖੋ, ਜਿਹੜੀ ਖੇਤੀ ਨੀਤੀ ਦੀ ਗੱਲਬਾਤ ਕਿਸਾਨ ਜਥੇਬੰਦੀਆਂ ਕਰ ਰਹੀਆਂ, ਜੂਨ 2023 ਦੇ ਵਿੱਚ ਇਸ ਦਾ ਖਾਕਾ ਜਿਹੜਾ ਪੂਰਾ ਤਿਆਰ ਕਰ ਲਿਆ ਗਿਆ ਸੀ। ਉਹਦੇ ਵਿੱਚ ਇਹ ਗੱਲ ਰੱਖੀ ਗਈ ਸੀ ਕਿ ਕਿਸਾਨਾਂ ਨੂੰ ਕਿਹੜੀਆਂ-ਕਿਹੜੀਆਂ ਫਸਲਾਂ ਦੇ ਵਿੱਚ ਐਮਐਸਪੀ ਮਿਲਣੀ ਚਾਹੀਦੀ ਹੈ, ਸਟੇਟ ਦਾ ਉਹਦੇ 'ਚ ਕੀ ਰੋਲ ਰਹੇਗਾ, ਸਟੇਟ ਕਿੰਨੀਆਂ ਫਸਲਾਂ ਤੇ ਐਮਐਸਪੀ ਦੇ ਸਕਦਾ ਹੈ, ਕਿਹੜੀਆਂ-ਕਿਹੜੀਆਂ ਫਸਲਾਂ ਬੀਜਣੀਆਂ ਚਾਹੀਦੀਆਂ। ਇਹ ਪੂਰਾ ਰੂਪ ਰੇਖਾ ਫਸਲਾਂ ਨੂੰ ਲੈ ਕੇ ਉਸ ਖੇਤੀ ਨੀਤੀ ਦੇ ਵਿੱਚ ਬਣਾਈ ਗਈ ਹੈ। ਤਾਂ ਲੇਕਿਨ ਉਹ ਇੰਪਲੀਮੈਂਟ ਨਹੀਂ ਹੋਈ। ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਆਉਂਦੇ ਖੇਤੀ ਨੀਤੀ ਬਣਾਵਾਂਗੇ। ਅੱਜ ਤੱਕ ਖੇਤੀ ਨੀਤੀ ਨਹੀਂ ਬਣੀ, ਜਿਹਦਾ ਖਮਿਆਜ਼ਾ ਕਿਸਾਨਾਂ ਨੂੰ ਭੁਗਤਣਾ ਪੈਂਦਾ ਹਰ ਵਾਰ। ਤਾਂ ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਹਲੇ ਤੀਕਰ ਖੇਤੀ ਨੀਤੀ ਦੀ ਕੋਈ ਉਕ ਸੁਕ ਨਹੀਂ ਹੈ, ਜਿਹਦੇ ਕਰਕੇ ਕਿਸਾਨ ਰੋਸ ਦੇ ਵਿੱਚ ਹੈਗੇ ਨੇ। ਦੂਜੇ ਪਾਸੇ ਵੱਖ-ਵੱਖ ਥਾਵਾਂ ਦੇ ਉੱਤੇ ਜਿਸ ਤਰੀਕੇ ਨਾਲ ਧਰਨੇ ਲੱਗ ਰਹੇ ਆ, ਮੰਗਾਂ ਉਹੀ ਸੇਮ ਸਾਰਿਆਂ ਦੀਆਂ। ਐਮਐਸਪੀ ਦਾ ਮਸਲਾ ਲਗਾਤਾਰ ਅੜਿਆ ਹੋਇਆ, ਕਿਸਾਨ ਅੰਦੋਲਨ ਜਿਹੜਾ ਸਭ ਤੋਂ ਪਹਿਲੀ।
ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਚੰਡੀਗੜ੍ਹ ਦੇ ਸੈਕਟਰ 34 ਗਰਾਊਂਡ ਦੇ ਵਿੱਚ ਕਿਸਾਨਾਂ ਦਾ ਵੱਡਾ ਇਕੱਠ ਹੋਣਾ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਤੇ ਹੁਣ ਕੀ ਕੁਝ ਤਸਵੀਰ ਚੰਡੀਗੜ੍ਹ ਦੇ ਵਿੱਚ ਅੱਜ ਬਣਦੀ ਨਜ਼ਰ ਆਏਗੀ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ।